ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Chardikla Time TV, ਮੈਂ ਹਾਂ ਤੁਹਾਡੇ ਨਾਲ ਰਿਦਮ। ਪੰਜਾਬ ਅਪਡੇਟ ਦੇ ਵਿੱਚ ਤੁਹਾਡਾ ਸਵਾਗਤ ਹੈ ਤੇ ਰੁਖ ਕਰਦੇ ਹਾਂ ਪੰਜਾਬ ਦੀਆਂ ਕੁਝ ਵਿਸ਼ੇਸ਼ ਖਬਰਾਂ ਵੱਲ। ਬੀਤੇ ਦਿਨੀ ਚੰਡੀਗੜ੍ਹ ਵਿਖੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਡਾਕਟਰ ਮਹਿੰਦਰ ਸਿੰਘ ਰੰਧਾਵਾ ਸਾਹਿਤ ਤੇ ਕਲਾ ਮੇਲਾ ਦੋ ਹਜ਼ਾਰ ਛੱਬੀ 'ਚ ਸ਼ਿਰਕਤ ਕੀਤੀ ਤੇ ਪੰਜਾਬੀ ਮਾਂ ਬੋਲੀ ਨੂੰ ਲੈ ਕੇ ਵਿਚਾਰਾਂ ਦੀ ਸਾਂਝ ਪਾਈ। ਇਸ ਮੌਕੇ ਸੀਐੱਮ ਮਾਨ ਨੇ ਸੰਬੋਧਨ ਕਰਦਿਆਂ ਆਪਣੇ ਜੀਵਨ ਤੇ ਕਵਿਤਾ ਤੇ ਸਾਹਿਤ ਦੇ ਪਏ ਪ੍ਰਭਾਵਾਂ ਬਾਰੇ ਵੀ ਜ਼ਿਕਰ ਕੀਤਾ। ਸੀਐੱਮ ਮਾਨ ਨੇ ਕਿਹਾ ਕਿ ਸਾਡਾ ਸਾਰਿਆਂ ਦਾ ਫਰਜ਼ ਬਣਦਾ ਹੈ ਕਿ ਅਸੀਂ ਆਪਣੀ ਮਾਂ ਬੋਲੀ ਨੂੰ ਦੁਨੀਆ ਦੇ ਕੋਨੇ-ਕੋਨੇ ਤੱਕ ਲੈ ਕੇ ਜਾਈਏ ਤੇ ਉਹਨਾਂ ਕਿਹਾ ਕਿ ਪੰਜਾਬ ਦੀ ਅਮੀਰ ਵਿਰਾਸਤ ਤੇ ਕਲਾ ਨੂੰ ਪ੍ਰਫੁੱਲਿਤ ਕਰਨਾ ਤੇ ਆਉਣ ਵਾਲੀਆਂ ਪੀੜ੍ਹੀਆਂ ਨੂੰ ਆਪਣੀਆਂ ਜੜ੍ਹਾਂ ਦੇ ਨਾਲ ਜੋੜਨਾ ਸਾਡਾ ਮੁੱਖ ਮਕਸਦ ਹੈ।
ਹਰ ਰੋਜ਼ ਕਿਸੇ ਨਾ ਕਿਸੇ ਮੰਚ ਤੇ ਹੁੰਨੇ ਆ, ਪਰ ਜ਼ਿਆਦਾਤਰ ਉਸ ਮੰਚ ਤੋਂ ਨੁਕਤਾਚੀਨੀ ਹੋਈ ਕਰਕੇ ਆਉਂਦੇ ਆ। ਉਹ ਅਲੱਗ ਗੱਲ ਹੈ ਕਿ ਜੇ ਨੁਕਤਾਚੀਨੀ ਚੋਂ ਨੁਕਤੇ ਅਲੱਗ ਕਰ ਲਈਏ, ਚੀਨੀ ਅਲੱਗ ਕਰ ਲਈਏ, ਆਪਣੀ ਖੰਡ ਦੀ ਵੀ ਆਪਣੀ ਜਿਹੜੀ ਮੰਗ ਪੂਰੀ ਹੋ ਜਾਊਗੀ, ਪਰ ਆਪਾਂ ਨੁਕਤਾਚੀਨੀ ਇਕੱਠੀ ਹੋਈ ਕਰ ਦਿੰਦੇ ਹਾਂ ਬਸ। ਸੋ ਅੱਜ ਇਹ ਇਹ ਪ੍ਰੋਗਰਾਮ ਜਿਹੜਾ ਨੁਕਤਾਚੀਨੀ ਵਾਲਾ ਨਹੀਂ ਹੈਗਾ। ਅੱਜ ਇਹ ਪ੍ਰੋਗਰਾਮ ਜਿਹੜਾ ਇਹਦੇ ਵਿੱਚ ਪੰਜਾਬੀ ਮਾਂ ਬੋਲੀ ਦੀ ਗੱਲ ਹੈ, ਇਹਦੇ 'ਚ ਅੱਗੇ ਭਾਸ਼ਾ ਨੂੰ ਕਿੱਥੇ ਤੱਕ ਲੈ ਕੇ ਜਾਣਾ ਹੈ, ਕਿਵੇਂ ਕਰਨਾ ਹੈ। ਅੱਜ ਜ਼ਿੰਮੇਵਾਰੀ ਵਾਲਾ ਪ੍ਰੋਗਰਾਮ ਹੈ। ਕਵਿਤਾ ਇੱਕ ਐਸ ਇਹੋ ਜਿਹਾ ਮਾਧਿਅਮ ਹੈ, ਉਹ ਕਹਿੰਦੇ ਆ ਨਾ ਕਿ ਜਹਾਂ ਨਾ ਪਹੁੰਚੇ ਰਵੀ ਵਹਾਂ ਪਹੁੰਚੇ ਕਵੀ। ਜੋ ਗੱਲ ਸ਼ਾਇਦ ਡੇਢ ਘੰਟੇ ਜਾਂ ਦੋ ਘੰਟਿਆਂ ਦੇ ਭਾਸ਼ਣ 'ਚ ਨਹੀਂ ਕਹੀ ਜਾ ਸਕਦੀ, ਉਹ ਸਿਰਫ ਦੋ ਲਾਈਨਾਂ 'ਚ ਕਵਿਤਾ ਦੇ ਜ਼ਰੀਏ ਕਹੀ ਜਾ ਸਕਦੀ। ਬਚਪਨ 'ਚ ਜਦੋਂ ਸੁਰਤ ਸੰਭਾਲੀ, ਸੰਤ ਰਾਮ ਉਦਾਸੀ ਹੋਰਾਂ ਨੂੰ ਪੜ੍ਹਿਆ, ਦਵਿੰਦਰ ਸਤਿਆਰਥੀ ਹੋਰਾਂ ਨੂੰ ਕਾਲਜ 'ਚ ਦੇਖਿਆ, ਫਿਰ ਕਿਉਂਕਿ ਸਾਡੇ ਪ੍ਰਿੰਸੀਪਲ ਸਾਹਿਬ ਜਿਹੜੇ ਸੀਗੇ ਉਹ ਖੁਦ ਸ਼ਾਇਰ ਸੀਗੇ, ਪ੍ਰਿੰਸੀਪਲ ਸੁਲੱਖਣ ਸਿੰਘ ਮੀਤ, ਤਾਂ ਕੋਈ ਨਾ ਕੋਈ ਹਰ ਹਫਤੇ ਕੋਈ ਕਵੀ ਦਰਬਾਰ ਜਾਂ ਕੋਈ ਜਾਂ ਓਮ ਪ੍ਰਕਾਸ਼ ਗਾਸੋ ਜੀ ਬੁਲਾ ਲਏ, ਕਦੇ ਰਾਮ ਸਰੂਪ ਅਣਖੀ ਜੀ ਆ ਗਏ, ਹੈ ਨਾ। ਸਾਡਾ ਇਲਾਕਾ ਜਿਹੜਾ ਉਹ ਇਹਨਾਂ ਰਾਈਟਰਾਂ ਦਾ ਹੀ ਹੈ ਜੀ। ਅਤੇ ਉੱਥੋਂ ਚਿਣਗਾਂ ਲੱਗੀਆਂ ਥੋੜ੍ਹੀ ਥੋੜ੍ਹੀਆਂ, ਅਸੀਂ ਵੀ ਕਲਮ ਚੱਕ ਲਈ। ਅਤੇ ਕਲਮ ਜਿਹੜੀ ਹੈ, ਜਦੋਂ ਤੁਸੀਂ ਕਲਮ ਦੇ ਵਿੱਚੋਂ ਕੁਛ ਲਿਖਦੇ ਹੋ ਤਾਂ ਤੁਹਾਨੂੰ, ਤੁਸੀਂ ਵੀ ਬਹੁਤ ਸਾਰੇ ਲਿਖਿਆ ਹੋਣਾ ਸਾਰਾ ਕੁਝ, ਤੁਹਾਨੂੰ ਆਪਦੀਆਂ ਪਹਿਲੀਆਂ ਪੰਜ ਜਾਂ ਪਹਿਲੀਆਂ ਦਸ ਕਵਿਤਾਵਾਂ ਪਸੰਦ ਨਹੀਂ ਆਉਂਦੀਆਂ, ਕਿਉਂਕਿ ਤੁਸੀਂ ਗਿਆਰ੍ਹਵੀਂ ਜਾਂ ਪੰਦਰਵੀਂ ਜਦੋਂ ਲਿਖ ਲੈਂਦੇ ਹੋ ਤਾਂ ਤੁਹਾਨੂੰ ਲੱਗਦਾ ਯਾਰ ਮੈਂ ਇਹੋ ਜਿਹਾ ਵੀ ਲਿਖਦਾ ਹੁੰਦਾ ਸੀ। ਥੋੜ੍ਹਾ ਕੱਚਾ ਕੰਮ ਹੁੰਦਾ ਹੈ। ਹੌਲੀ ਹੌਲੀ ਤੁਸੀਂ ਸ਼ਾਇਰਾਂ ਨੂੰ ਪੜ੍ਹਦੇ ਰਹਿੰਦੇ ਹੋ, ਕਾਫੀਏ ਬਣਦੇ ਰਹਿੰਦੇ ਨੇ, ਅੱਖਰ ਹੋਰ ਆਉਂਦੇ ਰਹਿੰਦੇ ਨੇ, ਵੋਕੈਬਲਰੀ ਵੱਧਦੀ ਰਹਿੰਦੀ ਹੈ। ਫਿਰ ਤੁਹਾਨੂੰ ਐਂ ਲੱਗਦਾ ਵੀ ਤੁਸੀਂ ਪੰਦਰਵੀਂ ਨੂੰ ਵੀ ਨਹੀਂ ਲਾਈਕ ਕਰਦੇ ਫਿਰ ਜਦੋਂ ਤੀਹਵੀਂ ਲਿਖ ਲੈਂਦੇ ਹੋ। ਜਿਵੇਂ ਨਲਕੇ ਦੇ ਵਿੱਚ ਪਾਣੀ ਹੈ, ਜਿਹੜੇ ਨਲਕੇ ਨੇ ਪਾਣੀ ਹਜੇ ਚੱਕਿਆ ਨਹੀਂ, ਪਹਿਲਾਂ ਉਹਦੇ 'ਚ ਆਪਾਂ ਉੱਪਰੋਂ ਪਾਣੀ ਪਾਉਂਦੇ ਹਾਂ, ਦੋ ਤਿੰਨ ਡੱਬੇ ਪਾਣੀ ਦੇ ਪਾ ਦਿੰਦੇ ਹਾਂ, ਫਿਰ ਉਹਦੇ ਉਹਨੂੰ ਕੋਸ਼ਿਸ਼ ਕਰਕੇ ਗੇੜਦੇ ਹਾਂ, ਨਲਕਾ ਪਾਣੀ ਚੱਕ ਲੈਂਦਾ। ਪਰ ਪਹਿਲਾਂ ਪਹਿਲਾਂ ਤਾਂ ਉਹੀ ਆਉਂਦਾ ਨਾ ਜਿਹੜਾ ਪਾਇਆ ਸੀ, ਉਹਦਾ ਪਾਣੀ ਤਾਂ ਥੋੜ੍ਹੇ ਚਿਰ ਬਾਅਦ ਆਉਂਦਾ, ਫਿਰ ਉਹ ਨਿੱਤਰਿਆ ਹੋਇਆ ਹੁੰਦਾ। ਸੋ ਪਹਿਲਾਂ ਪਹਿਲਾਂ ਤਾਂ ਜੀਹਤੋਂ ਤੁਸੀਂ ਪ੍ਰਭਾਵਿਤ ਹੋ ਤੁਸੀਂ ਉਹਦੇ ਵਰਗੇ ਹੀ ਹੁੰਦੇ ਹੋ। ਹੌਲੀ ਹੌਲੀ ਫਿਰ ਤੁਹਾਡਾ ਆਪਣਾ ਪਾਣੀ, ਤੁਹਾਡੀ ਆਪਣੀ ਪੱਤਣ ਜਿਹੜੀ ਹੈ ਉਹ ਪਾਣੀ ਦੇਣ ਲੱਗ ਜਾਂਦੀ। ਸੋ ਬੜੇ ਵੱਡੇ ਵੱਡੇ ਸ਼ਾਇਰਾਂ ਨੂੰ ਸੁਣਿਆ, ਪੜ੍ਹਿਆ, ਫਿਰ ਲਾਇਬ੍ਰੇਰੀ 'ਚ ਜਾਣ ਦਾ ਸ਼ੌਕ ਪੈਦਾ ਹੋ ਗਿਆ। ਫਿਰ ਕਿਸੇ ਨੇ ਰਸੂਲ ਹਮਜ਼ਾਤੋਵ ਦੀ ਮੇਰਾ ਦਾਗਿਸਤਾਨ ਫੜਾਤੀ, ਕਿਸੇ ਨੇ ਨਰਿੰਦਰ ਕਪੂਰ ਦੀ ਆਹਮੋ ਸਾਹਮਣੇ ਫੜਾਤੀ, ਫਿਰ ਦਰ ਦਰਵਾਜ਼ੇ ਆਪ ਖਰੀਦ ਲਈ ਅਤੇ ਪੜ੍ਹਨ ਲੱਗ ਗਏ। ਫਿਰ ਕਿਸੇ ਨੇ ਅੰਗਰੇਜ਼ੀ ਦੇ ਪ੍ਰੋਫੈਸਰ ਨੇ ਕਿਹਾ ਕੀਟਸ ਨੂੰ ਪੜ੍ਹੋ, ਉਹਨਾਂ ਨੂੰ ਪੜ੍ਹਨਾ ਪਿਆ ਜੀ। ਅਤੇ ਫਿਰ ਸ਼ਿਵ ਹੋਰੀ ਤਾਂ ਚਲੋ ਸਾਡੇ ਸਿਲੇਬਸਾਂ 'ਚ ਹੀ ਸੀ, ਬਟਾਲਵੀ ਸਾਹਿਬ ਤਾਂ ਸਿਲੇਬਸ 'ਚ ਹੀ ਲੱਗੇ ਹੁੰਦੇ ਸੀ। ਫਿਰ ਰੇਡੀਓ ਸੁਣਨ ਦਾ ਸ਼ੌਂਕ ਪੈਦਾ ਹੋ ਗਿਆ, ਰੇਡੀਓ 'ਤੇ ਵੀ ਬਹੁਤ ਕੁਛ ਇਹੋ ਜਿਹਾ ਆਉਂਦਾ ਸੀ।
ਪੰਜਾਬ ਅਪਡੇਟ ਦੇ ਵਿੱਚ ਫਿਲਹਾਲ ਇੰਨਾ ਹੀ। ਹੋਰ ਅਪਡੇਟਸ ਦੇ ਲਈ ਤੁਸੀਂ ਵੇਖਦੇ ਰਹੋ Chardikla Time TV. ਫਿਲਹਾਲ ਮੈਨੂੰ ਦਿਓ ਇਜਾਜ਼ਤ, ਧੰਨਵਾਦ।